ਇਹਦਾ ਸੂਤ ਸਾਡੇ ਕੋਲ ਕੋਈ ਵੀ ਦਿੱਤਾ ਹੈ। ਤਾਂ ਵੀ ਦਾ ਉਹਦੇ ਦਰਵਾਜ਼ੇ ਤੇ ਰਿਤ ਦੀ ਕਰਨ ਦਾ ਉਹਦੇ ਸੇਵਾਦਾਰਾਂ ਤੇ ਮਿਲ ਕੇ ਟਿਕਣ ਗਿਆ। ਜਾਂ ਮੈਂ ਹੁਣ ਕਰਕੇ ਤਾਂ ਕਹਿੰਦਾ ਲੋ ਬੇਰੇ ਤੇ ਕਾਰਵਾਈ ਕਰ ਦਿਓ ਮੈਂ ਹਾਜ਼ਰ। ਬਾਬਾ ਜੀ ਅੱਜ ਕਿੱਦੇ ਸਮਾਣੇ ਦੇ ਵਿੱਚ ਆਏ। ਵਾਲੇ ਬਾਬਾ ਕੋਲੋਂ ਦਰਖਾਸਤ ਦਿੱਤੀ ਗਈ ਸੀ ਕਿ ਇਹ ਪੂਰਾ ਮਾਮਲਾ ਕੀ ਹੈ? ਸਮੱਸਿਆ। ਪਹਿਲੀ ਗੱਲ ਤੇ ਵੀ ਉਹਨੂੰ ਬਾਬਾ ਸ਼ਬਦ ਕਹਿ ਲਾਉਣ ਦਾ ਕੋਈ ਹੱਕ ਨਹੀਂ। ਬਾਬਾ ਇੱਕ ਸਤਕਾਰਤ ਸ਼ਬਦ ਹੈ ਜੋ ਫਾਰਸੀ ਭਾਸ਼ਾ ਦਾ ਸ਼ਬਦ ਹੈ ਔਰ ਬਾਬਾ ਬਾਬਾ ਨਾਨਕ ਹੀ ਹੋਇਆ ਔਰ ਜਿਨ੍ਹਾਂ ਦਾ ਫਲਸਫਾ ਸੀ ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ ਗੁੰਮਰਾਹ ਕਰ ਰਹੇ ਸੀ ਲੋਕਾਂ ਦੀ ਲੁੱਟਖੋ ਹੋ ਰਹੀ ਸੀ ਇੱਜ ਤਾਂ ਗਵਾਈਆਂ ਜਾ ਰਹੀਆਂ ਸੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਚਾਉ ਦੀ ਮਹਮਾ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ ਤੇ ਉਹ ਮਹਮਾ ਜਿਹੜੀ ਅਸੀਂ ਚੱਲਦੀ ਚੱਲਦੀ ਮਹਮਾ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਰੇਤਗਾੜੂ ਦਾ ਇੱਕ ਪਖੰਡ ਦਾ ਜਿਹੜਾ ਆਟਾ ਬਣਾਇਆ ਹੋਇਆ ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ 1 ਇਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ ਕੁਝ ਰਜੇਵਿਆ ਕਰਕੇ ਮੈਂ ਪਹੁੰਚ ਨਹੀਂ ਪਾਇਆ ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਵਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਵਾਲ ਦਾਸ ਉਹਦਾ ਨਾਮ ਹੈ ਸੋ ਦੂਜੇ ਪੈਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ ਪਹਿਰੇ ਨੰਬਰ 3 ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਇਹ ਐਟ ਵੀ ਹੋ ਸਕਦੀ ਹੈ ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ ਸੋ ਇਹ ਵੀ ਸਭ ਮਨ ਘੜਤ ਸੀਗਾ ਅ ਔਰ ਪਹਿਰਾ ਨੰਬਰ 4 ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਹੈ ਸਾਡਾ ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਐਫ ਜੀ ਭद्दी ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ ਪੈਰਾ ਨੰਬਰ 5 ਵਿੱਚ ਉਹਨੇ ਲਿਖਾਇਆ ਸੀ ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ ਲੋਕਾਂ ਨੂੰ ਕੀਤਾ ਜਾ ਰਿਹਾ ਘੁਮਰਾ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਆ ਸੋ ਇਹ ਮਨ ਘੜਤ ਗੱਲਾਂ ਸੀ ਸੋ ਪੈਰਾ ਨੰਬਰ 7 ਵਿੱਚ ਉਹਨੇ ਲਿਖਾਇਆ ਜੀ ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਔਰ ਜਥੇਬੰਦੀਆਂ ਦੇ ਆਕੂ ਸਾਡੇ ਨਾਲ ਸਾਰੇ ਆਏ ਨੇ ਜਥੇਦਾਰ ਗੁਰੂ ਗਿਆਨ ਲਾਲ ਲਿਆ ਫੌਜਾ ਇਹ ਪੰਜਾਬ ਦੇ ਵਿੱਚ ਹਿੰਸਾ ਵਧ ਘਾ ਰਹੀ ਹੈ ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੁਣ ਜਿਦੇ ਵਿੱਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹੁੰਦਾ ਜੋ ਅਸੀਂ ਅੱਜ 250 ਕਿਲੋਮੀਟਰ ਚੱਲ ਕੇ ਆਏ ਆ ਧਨੋਲਾ ਤੋਂ ਸਾਡੀ ਸਤਕਾਰ ਕਮੇਟੀ ਆਈ ਹੈ ਕੈਰੇ ਸਾਹਿਬ ਚਮਕੌਰ ਸਿੰਘ ਜੀ ਸਾਡੇ ਜਗਰੂਪ ਸਿੰਘ ਜੀ ਜਤੇਦਾਰ ਜੀ ਆ ਬਾਬਾ ਜੀ ਗੁਰਵਿੰਦਰ ਸਿੰਘ ਜੀ ਔਰ ਮੋਹਨਜੀਤ ਸਿੰਘ ਨਵਦੀਪ ਸਿੰਘ ਗਰਜੰਡ ਸਿੰਘ ਸਾਰੇ ਹੋਰ ਵੀ ਕਾਫੀ ਮਹਾਪੁਰਖ ਜਿਹੜੇ ਆਏ ਨੇ ਸੋ ਇੰਨੀ ਵਾਰ ਚੱਲ ਕੇ ਆਏ ਆ ਦੋਹਾਂ ਤਰ੍ਹਾਂ ਨੂੰ ਬੁਲਾਇਆ ਜਾਂਦਾ ਹੈ ਦਰਖਾਸਤ ਦੇ ਮੁਤਾਬਕ ਤੋਂ ਮੈਂ ਇੱਥੇ ਪਹੁੰਚਿਆ ਮੈਂ ਐਸੇ ਤੋਂ ਸਾਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਨੇ ਦਰਖਾਸਤ ਸਾਡੇ ਤੇ ਦਿੱਤੀ ਹੈ ਜੋ ਸਾਡੇ ਤੇ ਉਹਨੇ ਮਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਉਹਦਾ ਪੋਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ ਔਰ ਜੇਕਰ ਪੋਖਤਾ ਸਬੂਤ ਉਹਦੇ ਕੋਲ ਨਹੀਂ ਹੈਗਾ ਉਹਨੇ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ ਸੋ ਪਾਲਾ ਕਲਾਰਾਂ ਵਾਲਾ ਉਹਦਾ ਮੇਰੇ ਕੋਲ ਨੰਬਰ ਹੈਗਾ ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹਣਾ ਵੀ ਜਾਂ ਤੇ ਹਡੇਰੇ ਆਉਣੇ ਆ ਤੇ ਤੂੰ ਭਾਈ ਸਾਡੇ ਸਵਾਲਾਂ ਦੇ ਜਵਾਬ ਦੇ ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਲੋਕਾਂ ਦੇ ਭਾਵਨਾ ਨੂੰ ਤੂੰ ਠੇਸ ਪਹਤਾ ਰਿਹਾ ਹੈ। ਔਰ ਬੜੀਆਂ ਤੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀਆਂ। ਅਸੀਂ ਤੇਰੀਆਂ ਕੋਠੀਆਂ ਵੇਖ ਕੇ ਨਹੀਂ ਆਏ। ਅਸੀਂ ਤੇਰਾ ਪੈਸਾ ਵੇਖ ਕੇ ਨਹੀਂ ਆਏ। ਅਸੀਂ ਉਹਨਾਂ ਮਾਸੂਮ ਲੋਕਾਂ ਵੱਲ ਵੇਖ ਕੇ ਆਏ ਆ ਜਿਨ੍ਹਾਂ ਲੋਕਾਂ ਨੂੰ ਤੂੰ ਬੜੇ ਤਰੀਕੇ ਨਾਲ ਭੂਤ ਪ੍ਰੇਤ ਦੇ ਚੱਕਰਾਂ ਵਿੱਚ ਲੋਕਾਂ ਨੂੰ ਲੁੱਟ ਰਿਹਾ ਠਾਗ ਰਿਹਾ ਜੀ। ਆਪਾਂ ਫੋਨ ਉਹਨੂੰ ਲਾਇਆ ਜੀ। ਤੇ ਕੀ ਜਵਾਬ ਆਉਂਦਾ ਇੱਕ ਵਾਰੀ ਕਾਲ ਲਾ ਲੈਨੇ ਆ ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ ਪਰ ਉਹਨੂੰ ਬੁਲਾਇਆ ਨਹੀਂ ਗਿਆ ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਸਾਡੇ ਨੌਜਵਾਨ ਜੋਧ ਤੇ ਸਾਡੇ ਵਰ ਸਿੱਖ ਵੀਰ ਪਹੁੰਚੇ ਹੋਏ ਐ ਤੇ ਉਹ ਪਰ ਹਜੇ ਤੱਕ ਉਹ ਪਾਲਾ ਇੱਥੇ ਪਹੁੰਚਿਆ ਨਹੀਂ ਸੋ ਮੈਂ ਫਿਰ ਵੀ ਚੈਲੰਜ ਕਰਦਾ ਐ 15 ਮਿੰਟ ਮੈਂ ਇੱਥੇ ਹੋਰ ਖੜਦਾ ਸਾਨੂੰ ਆਿਆਂ ਨੂੰ 2 ਘੰਟੇ ਹੋ ਗਏ ਨੇ ਤੋਂ ਅਜੇ ਤੱਕ ਉਹ ਬਾਬਾ ਪਹੁੰਚਾ ਨਹੀਂ ਗਾ ਤੋਂ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਹੈ ਵੀ ਦੋਹੇ 93 ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਤੇ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਐ ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ ਉਹ ਅਸੀਂ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਉਹਨਾਂ ਦੇ ਨਾਲ ਕਰਾਂਗੇ ਸੋ ਫੋਨ ਮੈਂ ਦੋ ਫੋਨ ਲਾਤੇ ਆ ਜੀ ਉਹ ਫੋਨ ਨਹੀਂ ਚੱਕ ਰਿਹਾ ਆਪ ਕੀ ਦਿੱਤੀ ਕੋਲ ਤੋਂ ਸੋ ਐਸਐਚਓ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ ਵੀ ਮੈਂ ਸੰਗਤ ਨੂੰ ਪੁੱਛਣਾ ਚਾਹੁੰਨਾ ਹੈ ਹੋਲੇ ਪਾਲੇ ਲੋਕਾਂ ਨਾਲ ਲੱਖਾਂ ਰੁਪਈਆ ਦੀ ਠੱਗੀ ਵਜ ਰਹੀ ਆ ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ ਸੋ ਗਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ ਜਿਹੜਾ ਆਪਸ ਵਿੱਚ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ ਸੋ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਆਪਾਂ ਜਾਗਰੂਤ ਹੋਈਏ ਸੁਚੇਤ ਹੋ ਕੇ ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾੜ ਲੱਗੋ ਸਾਰੇ ਜਾਂ ਸਿੱਖ ਧਰਮ 'ਚ ਆ ਜਾਓ ਜੇ ਕੋਈ Hindu ਧਰਮ ਦੇ ਨਾਲ ਰਿਲੇਟਡ ਨੇ ਤੁਹਾਡੇ ਮੰਦਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ 'ਚ ਮਹੱਲਿਆਂ 'ਚ ਮੰਦਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ ਹਵਨ ਹੁੰਦਾ ਜਿਵੇਂ ਤੁਹਾਡੀ ਰੀਤ ਮਰਜ਼ਾ ਹੈ ਉੱਥੇ ਜਾ ਕੇ ਪਾਠ ਪੂਜਾ ਕਰਾਓ ਕਰੋ ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ ਉੱਥੇ ਜਾ ਕੇ ਤੁਸੀਂ ਆਪਣੀ ਨਮਾਜ਼ ਪੜੋ ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ ਤੇ ਜਿਹੜੇ ਸਿੱਖ ਧਰਮ ਨਾਲ ਨੇ ਧੰਗੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੁਹਾਡੀਆਂ ਸੱਚੇ ਪਾਤਸ਼ਾਹ ਭਰਨਗੇ ਔਰ ਜਿਹੜੇ ਇਸਾਈ ਧਰਮ ਦੇ ਐ ਉਹਨਾਂ ਦੀਆਂ ਚਰਚਾਂ ਬਣੀਆਂ ਉੱਥੇ ਜਾਓ ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ ਕੋਈ ਵੀ ਧਰਮ ਹੈ ਸਿੱਖ ਧਰਮ Hindu ਧਰਮ ਮੁਸਲਮ ਧਰਮ ਇਸਾਈ ਧਰਮ ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ ਤੇ ਸਾਨੂੰ ਸਿੱਖ ਸੰਗਤ ਦੇ ਉਤਸ਼ਾਹ ਦੀ ਲੋੜ ਹੈ ਤੇ ਤੁਸੀਂ ਸਾਡਾ ਸਾਥ ਦਿਓ ਘਰ ਘਰ ਵਿੱਚੋਂ ਆਵਾਜ਼ ਉਠੇ ਮੈਨੂੰ ਪਤਾ ਹੈ ਪਖੰਡੀ ਬਾਬਿਆਂ ਨੇ ਅੰਦਰ ਵੱੜ ਕੇ ਵੀ ਪਖੰਡ ਕਰਨਾ ਹੈ ਪਰ ਲੋਕ ਜਾਗਰੂਤ ਆਪਾ ਕਰਾਈਏ ਲੋਕਾਂ ਨੂੰ ਸੁਚੇਤ ਕਰਾਈਏ ਇਹਨਾਂ ਦੇ ਪਖੰਡ ਦਾ ਪਰਦਾ ਫਾਸ਼ ਕਰਕੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ ਜੀ ਬਾਬਾ ਜੀ ਜਦੋਂ ਆਪਣਾ